ਫਗਵਾੜਾ ਨਜ਼ਦੀਕ ਪਿੰਡ ਨਰੂੜ ਵਿਖੇ ਬੀਤੀ ਰਾਤ ਇੱਕ ਪ੍ਰਵਾਸੀ ਮਜ਼ਦੂਰ ਦੇ ਘਰ ਦੀ ਛੱਤ ਉੱਪਰ ਇੱਕ ਅਜੀਬ ਹੀ ਨਸਲ ਦੇ ਜਾਨਵਰ ਦੇ ਮਿਲਣ ਦੀ ਸੂਚਨਾ ਮਿਲੀ ਹੈ। ਉਕਤ ਜਾਨਵਰ ਦੀ ਜਾਣਕਾਰੀ ਮਿਲਦੇ ਹੀ ਪੀੜਤ ਪ੍ਰਵਾਸੀ ਮਜ਼ਦੂਰ ਨੇ ਇਸ ਦੀ ਜਾਣਕਾਰੀ ਪਿੰਡ ਦੀ ਗ੍ਰਾਮ ਪੰਚਾਇਤ ਨੂੰ ਦਿੱਤੀ। ਇਸ ਮੌਕੇ ਗੱਲਬਾਤ ਕਰਦਿਆਂ ਪੀੜਤ ਪਰਿਵਾਰ ਨੇ ਦੱਸਿਆ ਕਿ ਉਹ ਜਦੋਂ ਰਾਤ ਨੂੰ ਆਪਣੇ ਮਕਾਨ ਵਿੱਚ ਸੋ ਰਹੇ ਸਨ ਤਾਂ ਉਹਨਾਂ ਨੂੰ ਮਕਾਨ ਦੀ ਛੱਤ ਉੱਪਰ ਇੱਕ ਅਜੀਬ ਜਿਹੀ ਆਵਾਜ਼ ਸੁਣਾਈ ਦਿੱਤੀ, ਜਿਸ ਤੋਂ ਬਾਅਦ ਉਹਨਾਂ ਨੇ ਜਦੋਂ ਉੱਪਰ ਜਾ ਕੇ ਦੇਖਿਆ ਤਾਂ ਛੱਤ ਉੱਪਰ ਇੱਕ ਅਜੀਬ ਜਿਹਾ ਜਾਨਵਰ ਸੀ।
एक जानवर आया बारह बजे रात को जी।
ਅੱਛਾ ਜੀ।
उसको हम सब पकड़े हैं, पकड़ के रखे सुबह में। वही सब आदमी आता है, सब पूछता है कि क्या चीज़ कहाँ पर से लाए हो, क्या पकड़े हो।
ਹਾਂ। ਤੇ ਤੁਸੀਂ ਇੱਥੇ ਰਾਤ ਸੁੱਤੇ ਪਏ ਸੀਗੇ ਜਦੋਂ ਇਹ ਆਇਆ?
हाँ हाँ, सुते पे थे।
ਤੁਹਾਨੂੰ ਕਿੱਦਾਂ ਪਤਾ ਲੱਗਾ?
पता लगा जैसे वो चढ़ के खुरपा ऐसे ऐसे अथी कर रहा था छत्ती पे।
ਹਾਂ।
हम सोचा कि कोई दूसरा आदमी आ गया तो हम उठ के उसको देखे तो फिर भाग के गेट पर चला आया।
ਹਾਂ। ਹਾਂ।
गेट पर आया तो गेट पर गेट पे भी धक्का मारने लगा, तो हम बोला कि फिर दूसरा आदमी आ गया। फिर गेट पर आया, गेट पर आया तो देखे तो वही बस उसी के हम सब दोनों भाई पकड़ के रखे थे यहाँ।
ਹਾਂ।
ਉਧਰ ਇਸ ਜਾਨਵਰ ਦੀ ਸੂਚਨਾ ਮਿਲਦੇ ਸਾਰ ਹੀ ਗ੍ਰਾਮ ਪੰਚਾਇਤ ਦੇ ਆਗੂਆਂ ਨੇ ਮੌਕੇ ਤੇ ਜਾ ਕੇ ਦੇਖਿਆ ਤੇ ਦੱਸਿਆ ਕਿ ਇਹ ਜਾਨਵਰ ਵੈਸੇ ਤਾਂ ਜੰਗਲਾਂ ਵਿੱਚ ਰਹਿੰਦਾ ਹੈ ਤੇ ਇਸ ਦਾ ਨਾਮ ਸਲਗਰ ਹੈ, ਜੋ ਕਿ ਬਰਸਾਤ ਦੇ ਪਾਣੀ ਨਾਲ ਹੀ ਪਿੰਡ ਵਿੱਚ ਆਇਆ ਹੈ। ਉਹਨਾਂ ਦੱਸਿਆ ਕਿ ਇਸ ਬਾਰੇ ਪਾਂਸਟਾ ਪੁਲਿਸ ਚੌਂਕੀ ਦੀ ਪੁਲਿਸ ਨੂੰ ਇਤਲਾਹ ਦੇ ਦਿੱਤੀ ਗਈ ਹੈ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਅਧਿਕਾਰੀਆਂ ਵੱਲੋਂ ਜੰਗਲਾਤ ਵਿਭਾਗ ਦੀ ਟੀਮ ਨੂੰ ਸੂਚਿਤ ਕੀਤਾ ਗਿਆ।
ਇਸ ਤਰ੍ਹਾਂ ਆ ਵੀ ਇਹਨੂੰ ਜਿਹੜੀ ਆਪਣੀ ਇੱਧਰਲੀ ਭਾਸ਼ਾ ਆ, ਉਹਦੇ 'ਚ ਤਾਂ ਇਹਨੂੰ ਸਲਗਰ ਕਹਿੰਦੇ ਆ।
ਜੀ।
ਬੜਾ ਸ਼ਰੀਫ ਜਾਨਵਰ ਹੁੰਦਾ ਤੇ ਸਵੇਰੇ ਰੌਲੀ ਪੈ ਰਹੀ ਸੀ, ਪਤਾ ਲੱਗਾ ਕਿ ਪ੍ਰਵਾਸੀ ਲੋਕ ਰਹਿੰਦੇ ਆ ਇੱਥੇ, ਵੀ ਉਹਨਾਂ ਦੇ ਕੋਠੇ ਤੇ ਚੜਿਆ ਹੋਇਆ ਸੀਗਾ।
ਜੀ। ਜੀ।
ਫਿਰ ਇਹ ਜਦੋਂ ਦੇਖਿਆ ਵੀ ਇਹ ਸਲਗਰ ਹੈ, ਇਹਦੀ ਇਨਫੋਰਮੇਸ਼ਨ ਅਸੀਂ ਫਿਰ ਦਿੱਤੀ ਆਪਣੇ ਚੌਂਕੀ ਇੰਚਾਰਜ ਸਾਹਿਬ, ਪੰਚਾਇਤ ਨੂੰ।
ਜੀ।
ਪੰਚਾਇਤ ਦੇ ਸਰਪੰਚ ਸਾਹਿਬ ਵੀ ਸਾਡੇ ਨਾਲ ਆਏ ਹੋਏ ਆ ਤੇ ਇੰਚਾਰਜ ਸਾਹਿਬ ਨੇ ਸਾਰਾ ਕਮਲਜੀਤ ਸਿੰਘ, ਉਹਨਾਂ ਨੇ ਫਿਰ ਇਨਫੋਰਮ ਕੀਤਾ ਆਪਣੇ ਜੰਗਲਾਤ ਵਿਭਾਗ ਨੂੰ। ਜੰਗਲਾਤ ਵਿਭਾਗ ਨਾਲ ਗੱਲ ਹੋ ਗਈ ਆ ਤੇ ਜੰਗਲਾਤ ਵਿਭਾਗ ਆ ਇੱਥੇ ਆ ਕੇ ਇਹਨੂੰ ਅ, ਲਿਜਾ ਕੇ ਤੇ ਜਿੱਥੇ ਇਹਦਾ ਅ, ਜੰਗਲ ਦੇ ਵਿੱਚ ਅ, ਜਗ੍ਹਾ ਬਣਦੀ ਹੈ ਇਹਨਾਂ ਦੀ, ਉੱਥੇ ਉਹਨੂੰ ਇਹ ਰਿਲੀਜ਼ ਕਰ ਦੇਣਗੇ।
ਸਰ, ਜਿੱਦਾਂ ਲਗਾਤਾਰ ਬਾਰਿਸ਼ ਹੋ ਰਹੀ ਆ, ਪਾਣੀ ਵੀ ਇੱਥੇ ਨਰੂੜ ਪਿੰਡ ਵਿੱਚ ਆਇਆ, ਕੀ ਇਹ ਅ, ਜੰਗਲਾਂ ਤੋਂ ਹੜ੍ਹ ਕੇ ਆ ਗਿਆ ਜੀ?
ਬਿਲਕੁਲ ਜੀ, ਇਹ ਜਿੱਦਾਂ ਹੁਣ ਡੁੱਡਾਂ ਦੇ ਵਿੱਚ ਰਹਿੰਦੇ ਆ, ਖਾਸ ਕਰ ਹੀ ਨਹੀਂ ਡੁੱਡਾਂ ਬਣਾਈਆਂ ਹੁੰਦੀਆਂ, ਪਾਣੀ ਹੜ੍ਹ ਦੇ ਨਾਲ ਭਰ ਗਿਆ, ਹੜ੍ਹ ਦੇ ਨਾਲ ਹੀ ਵਹਿ ਕੇ ਇੱਧਰ ਆ ਗਿਆ ਇਹ।
ਜੀ। ਠੀਕ।
ਤੇ ਉੱਦਾਂ ਇੱਧਰ ਬਹੁਤ ਘੱਟ ਦੇਖਣ ਨੂੰ ਮਿਲਦੇ ਆ। ਮੇਰਾ ਖਿਆਲ ਨਹੀਂ ਵੀ ਕਿਸੇ ਨੇ ਇੱਥੇ ਪਿੰਡ ਦੇ ਵਿੱਚ ਦੇਖਿਆ ਵੀ ਹੋਵੇ।
ਜੀ।
ਅਸੀਂ ਦੋ ਚਾਰ ਵਾਰੀ ਇੱਥੇ ਮੇਰੀ ਡਿਊਟੀ ਰਹੀ ਆ ਹੁਸ਼ਿਆਰਪੁਰ ਸਾਈਡ ਦੇ ਵਿੱਚ, ਤੱਖਣੀ, ਰਹਿਮਾਪੁਰ, ਮਹਿੰਗਰੋਵਾਲ, ਅਸੀਂ ਤਕਰੀਬਨ ਇਹ ਦੇਖੇ ਹੋਏ ਆ। ਇਸ ਕਰਕੇ ਵੀ ਮੈਨੂੰ ਵੀ ਇਹਦੀ ਤਾਂ ਪਛਾਣ ਸੀਗੀ।
ਉਧਰ ਮੌਕੇ ਤੇ ਪਹੁੰਚੇ ਜੰਗਲਾਤ ਵਿਭਾਗ ਦੀ ਟੀਮ ਦੇ ਕਰਮਚਾਰੀਆਂ ਨੇ ਦੱਸਿਆ ਕਿ ਉਹਨਾਂ ਵੱਲੋਂ ਉਕਤ ਜਾਨਵਰ ਨੂੰ ਕਾਬੂ ਕਰਕੇ ਫਗਵਾੜਾ ਲਿਆਂਦਾ ਗਿਆ ਹੈ ਤੇ ਬਾਅਦ ਵਿੱਚ ਇਸ ਨੂੰ ਜੰਗਲ ਵਿੱਚ ਛੱਡ ਦਿੱਤਾ ਜਾਵੇਗਾ। ਪਿੰਡ ਨਰੂੜ ਤੋਂ ਨਵਰੰਗ ਚੈਨਲ ਲਈ ਰਜਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਆਪਣਾ ਨਾਮ ਸੋਨੂ ਹੈ ਜੀ।
ਹਾਂਜੀ।
ਜੰਗਲਾਤ ਮਹਿਕਮੇ ਤੋਂ ਆਏ ਸੀ ਅਸੀਂ ਫਗਵਾੜੇ ਤੋਂ।
ਹਾਂਜੀ। ਜੀ।
ਤਾਂ ਇੱਥੇ ਰੈਸਕਿਊ ਵੀ ਕੀਤਾ ਜੀ ਨਰੂੜ ਪਿੰਡ ਤੋਂ।
ਹਾਂਜੀ।
ਤਾਂ ਇਹ ਜਾਨਵਰ ਅਸੀਂ ਲੈ ਕੇ ਚੱਲੇ ਸੀਗੇ।
ਜੀ। ਤੇ ਕੀ ਨਾਂ ਹੈ ਇਹ ਜਾਨਵਰ ਦਾ ਜੀ?
ਸਲਗਰ ਨਾਂ ਹੈ ਇਹਦਾ ਜਾਨਵਰ ਦਾ ਜੀ।
ਜੀ।
ਹਾਂਜੀ।
ਤਾਂ ਹੁਣ ਇਹਨੂੰ ਕਿੱਥੇ ਲੈ ਕੇ ਜਾਣਾ ਤੁਸੀਂ ਜੀ?
ਇਹ ਇੱਥੇ ਜੀ ਹੁਣ ਅਸੀਂ ਲੈ ਕੇ ਚੱਲੇ ਫਗਵਾੜੇ ਜੰਗਲਾਤ 'ਚ, ਅਤੇ ਬਾਕੀ ਜੋ ਸਾਹਿਬ ਕਹੂਗੇ, ਜਿੱਥੇ ਕਹੂਗੇ, ਉੱਥੇ ਇਹਨਾਂ ਨੂੰ ਪਹੁੰਚਾਇਆ ਜਾਊਗਾ।
ਜੀ। ਠੀਕ।